ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇ ਐਨ ਵੀ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਚਾਂਪ ਦੀ ਸਬਜ਼ੀ। ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ ਤੇ ਟੇਸਟੀ ਵੀ ਬਹੁਤ ਲੱਗਦੀ ਆ ਤੇ ਇਹ ਨਾਨ ਵੈਜ ਤੋਂ ਤੋਂ ਵੀ ਵਧੀਆ ਬਣ ਕੇ ਤਿਆਰ ਹੁੰਦੀ ਆ। ਚਲੋ ਆਪਾਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰਦੇ ਹਾਂ। ਚਲੋ ਸ਼ੁਰੂ ਕਰਦੇ ਹਾਂ ਆਪਾਂ ਚਾਂਪ ਬਣਾਉਣਾ। ਚਲੋ ਅੱਜ ਆਪਾਂ ਚਾਂਪ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਮੈਂ ਇੱਕ ਕਿਲੋ ਚਾਂਪ ਲਈ ਹੋਈ ਆ। ਆ ਦੇਖੋ ਕਿੰਨੀ ਵਧੀਆ। ਹੁਣ ਇਹਨੂੰ ਆਪਾਂ ਤਲਾਂਗੇ ਚਾਂਪ ਨੂੰ। ਤੇ ਦੂਸਰੇ ਪਾਸੇ ਮੈਂ ਆਇਲ ਗਰਮ ਕਰਨ ਨੂੰ ਰੱਖਿਆ ਹੋਇਆ ਆ, ਤੇ ਜਦੋਂ ਆਪਣਾ ਆਇਲ ਗਰਮ ਹੋ ਜਾਏਗਾ ਉਦੋਂ ਆਪਾਂ ਚਾਂਪ ਨੂੰ ਤਲਾਂਗੇ। ਜਿੰਨਾ ਚਿਰ ਆਪਣਾ ਤੇਲ ਗਰਮ ਹੁੰਦਾ ਪਿਆ, ਨਾਲ ਹੀ ਆਪਾਂ ਦੋ ਪਿਆਜ਼, ਤਿੰਨ ਟਮਾਟਰ, ਦੋ ਹਰੀਆਂ ਮਿਰਚਾਂ ਤੇ ਇੱਕ ਅਦਰਕ ਲਿਆ ਹੋਇਆ ਆ, ਤੇ ਆਪਾਂ ਚਾਰ ਪੰਜ ਲਸਣ ਦੀਆਂ ਕਣੀਆਂ ਵੀ ਆਪਾਂ ਲਈਆਂ ਹੋਈਆਂ, ਇਹਨਾਂ ਨੂੰ ਆਪਾਂ ਕੁੱਟ ਕੇ ਵਿੱਚ ਪਾਵਾਂਗੇ। ਤੇ ਜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ ਤੇ ਬਹੁਤ ਸਵਾਦ ਬਣਦੀ ਆ। ਇਹ ਨਾਨ ਵੈਜ ਨੂੰ ਵੀ ਮਾਤ ਦਿੰਦੀ ਆ। ਆਇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇੱਕ ਇੱਕ ਕਰਕੇ ਚਾਂਪ ਨੂੰ ਤਲਾਂਗੇ। ਹਲਕੀ ਜਿਹੀ ਆਪਾਂ ਬਰਾਊਨ ਕਰਨੀ ਆ, ਬਾਅਦ ਚ ਇਹਨਾਂ ਨੂੰ ਕੱਟ ਕਰਕੇ ਫਿਰ ਤਲਾਂਗੇ ਆਪਾਂ ਇਹਨਾਂ ਨੂੰ। ਉੱਪਰ ਉੱਪਰ ਇਦਾਂ ਹਲਕੇ ਹਲਕੇ ਆਇਲ ਪਾ ਲੈਣਾ ਕਿ ਜੇ ਕਿ ਸਾਰੇ ਪਾਸੋਂ ਆਪਣੀ ਪੱਕ ਜਾਵੇ। ਜਿੰਨੇ ਤੱਕ ਆਪਣੀਆਂ ਚਾਂਪਾਂ ਤਲਦੀਆਂ ਪਈਆਂ, ਓਨਾ ਚਿਰ ਆਪਾਂ ਪਿਆਜ਼ ਕੱਟ ਲੈਨੇ ਆ ਤੜਕੇ ਵਾਸਤੇ। ਇਸ ਤਰ੍ਹਾਂ ਲੰਮੇ ਲੰਮੇ ਪਤਲੇ ਪਤਲੇ ਜਿਹੇ ਕੱਟਣੇ ਆ ਆਪਾਂ। ਟਮਾਟਰ ਵੀ ਆਪਾਂ ਇਸੇ ਤਰ੍ਹਾਂ ਲੰਮੇ ਲੰਮੇ ਪੀਸਾਂ 'ਚ ਕੱਟ ਲਵਾਂਗੇ। ਜੀਆਂ ਰਾੜਨੀਆਂ ਇਹਨਾਂ ਨੂੰ ਚਾਂਪ ਨੂੰ। ਆ ਵੇਖੋ ਆਪਣੀਆਂ ਫਰਾਈ ਹੋ ਗਈਆਂ ਹਲਕੇ ਹਲਕੇ, ਕਿਉਂਕਿ ਇਹਨਾਂ ਨੂੰ ਦੁਬਾਰਾ ਆਪਾਂ ਫਿਰ ਛੋਟੇ ਛੋਟੇ ਪੀਸਾਂ 'ਚ ਕੱਟ ਕੇ ਫਿਰ ਫਰਾਈ ਕਰਨੀਆਂ। ਇਸੇ ਤਰੀਕੇ ਨਾਲ ਆਪਾਂ ਅਗਲਾ ਬੈਚ ਵੀ ਕਰ ਲੈਣਾ। ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਅਦਰਕ ਤੇ ਮੈਂ ਲਸ ਲਸਣ ਵੀ ਆਪਣਾ ਤਿਆਰ ਹੋ ਗਿਆ ਆ। ਤੇ ਨਾਲ ਹੀ ਆਪਾਂ ਕੜਾਹੀ ਧਰੀ, ਇਹਦੇ 'ਚ ਆਪਾਂ ਮਸਾਲਾ ਵੱਖਰਾ ਤਿਆਰ ਕਰ ਲੈਣੇ ਜਿੰਨ ਚਿਰ ਆਪਣੀਆਂ ਚਾਂਪਾਂ ਦੂਸਰਾ ਬੈਚ ਤਿਆਰ ਹੁੰਦਾ ਪਿਆ ਆ। ਤੇ ਆਪਣਾ ਗਰਮ ਹੋ ਗਿਆ, ਆਪਾਂ ਥੋੜਾ ਜਿਹਾ ਜੀਰਾ ਪਾਵਾਂਗੇ ਵਿੱਚ। ਨਾਲ ਹੀ ਆਪਾਂ ਪਿਆਜ਼ ਪਿਆਜ਼ਾਂ ਨੂੰ ਆਪਾਂ ਪਹਿਲਾਂ ਹਲਕਾ ਜਿਹਾ ਬਰਾਊਨ ਕਰ ਲਵਾਂਗੇ। ਨਾਲ ਹੀ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਪਾ ਦਾਂਗੇ।
ਇਹਨਾਂ ਨੂੰ ਹਲਕੇ ਹਲਕੇ ਭੁੰਨਾਂਗੇ। ਤੋਂ ਭੁੰਨਣ ਤੋਂ ਬਾਅਦ ਆਪਾਂ ਇਹਨਾਂ ਸਾਰੇ ਨੂੰ ਆਪਾਂ ਗ੍ਰਾਈਂਡ ਕਰ ਲੈਣਾ ਆ। ਆਪਣੀਆਂ ਜਿਹੜੀਆਂ ਤਿਆਰ ਹੋਈਆਂ ਚਾਂਪਾਂ, ਉਹਨਾਂ ਦੇ ਆਪਾਂ ਵਿੱਚੋਂ ਕੱਟ ਲਾ ਕੇ ਕੱਟ ਲਗਾ ਕੇ ਆਪਾਂ ਸਟਿੱਕ ਜਿਹੜੀਆਂ ਹੈਗੀਆਂ ਕੁਲਫੀ ਵਾਲੀਆਂ, ਉਹ ਵਿੱਚੋਂ ਕੱਢ ਲਵਾਂਗੇ। ਫਿਰ ਆਪਾਂ ਇਸ ਤਰੀਕੇ ਨਾਲ, ਗਰਮ ਬਹੁਤ ਆ ਪਰ ਇਹ ਗਰਮ ਗਰਮ ਹੀ ਕੱਟੀਆਂ ਜਾਣੀਆਂ। ਇਸੇ ਤਰ੍ਹਾਂ ਆਪਾਂ ਪੀਸਿਸ ਕਰ ਲਵਾਂਗੇ ਗੋਲ ਗੋਲ। ਇਸੇ ਤਰ੍ਹਾਂ ਆਪਾਂ ਦੂਸਰੇ ਬੈਚ ਦਾ ਵੀ ਸਟਿੱਕਾਂ ਦੋ ਵਿੱਚ ਹੈਗੀਆਂ, ਇਹ ਆਪਾਂ ਕੱਢ ਲਵਾਂਗੇ। ਫਿਰ ਇਹਨੂੰ ਆਪਾਂ ਹੌਲੀ ਹੌਲੀ ਕੱਟ ਲਵਾਂਗੇ। ਤੁਸੀਂ ਵੱਡੇ ਪੀਸ ਕਰਨਾ ਚਾਹੁੰਦੇ ਵੱਡੇ ਵੀ ਕਰ ਸਕਦੇ, ਜੇ ਛੋਟੇ ਛੋਟੇ ਪੀਸ ਕੱਟਣਾ ਚਾਹੁੰਦੇ ਤਾਂ ਕੱਟ। ਇਹ ਚਾਂਪਾਂ ਆਪਾਂ ਫਿਰ ਇੱਕ ਵਾਰੀ ਵਿੱਚ ਤਲਾਂਗੇ ਇਹਨਾਂ ਨੂੰ। ਇਹਨਾਂ ਨੂੰ ਹੁਣ ਆਪਾਂ ਗ੍ਰਾਈਂਡ ਕਰਾਂਗੇ ਸਾਰੇ ਮਸਾਲੇ ਨੂੰ। ਵਿੱਚ ਹੀ ਆਪਾਂ ਕਾਜੂ ਪਾ ਦਾਂਗੇ। ਕਾਜੂ ਨਾਲ ਗ੍ਰੇਵੀ ਬਹੁਤ ਵਧੀਆ ਟੇਸਟ ਆਉਂਦਾ ਹੈ ਗ੍ਰੇਵੀ ਦਾ। ਆਪਾਂ ਮਸਾਲਾ ਸਾਰਾ ਗ੍ਰਾਈਂਡ ਕਰ ਲਿਆ ਹੋਇਆ। ਇਹ ਆਪਣੀਆਂ ਹੁਣ ਪੂਰੀ ਤਰ੍ਹਾਂ ਤਲ ਲਈਆਂ ਆਪਾਂ ਇਹਨਾਂ ਨੂੰ, ਹਲਕੀਆਂ ਬਰਾਊਨ ਹੋ ਗਈਆਂ ਆ। ਤੇ ਇੱਕ ਛਾਨਣੀ ਦੇ ਵਿੱਚ ਕੱਢ ਲੈਣੀਆਂ ਆਪਾਂ ਸਾਰੀਆਂ, ਜਿਹੜਾ ਜਿਹੜਾ ਤੇਲ ਆ ਉਹ ਵਿੱਚੇ ਚੱਲ ਜੇ ਕੜਾਈ ਦੇ ਵਿੱਚ। ਅੱਧਾ ਕਿਲੋ ਦਹੀਂ ਲਿਆ ਹੋਇਆ ਤੇ ਇਹਨੂੰ ਆਪਾਂ ਇਸ ਇਸ ਨਾਲ ਘੁਮਾ ਲਾਂਗੇ, ਚਾਹੇ ਤੁਸੀਂ ਚਮਚੇ ਨਾਲ ਵੀ ਘੁਮਾ ਸਕਦੇ ਜੋ। ਦਹੀਂ ਨੂੰ ਥੋੜ੍ਹਾ ਜਿਹਾ ਮੁਲਾਇਮ ਕਰ ਦੇਣਾ ਤੇ ਜੇ ਫੁੱਟੀਆਂ ਜਿਹੀਆਂ ਜਿਹੜੀਆਂ ਉਹ ਨਾ ਰਹਿਣ ਵਿੱਚ, ਪੂਰਾ ਮਲਾਈ ਵਾਂਗੂ ਹੋ ਜਾਵੇ। ਗਿਆ। ਹੁਣ ਆਪਾਂ ਮਸਾਲੇ ਪਾਵਾਂਗੇ ਖੜੇ। ਆਪਾਂ ਮਸਾਲੇ ਪਾਵਾਂਗੇ, ਸਵਾਦ ਅਨੁਸਾਰ ਨਮਕ ਪਾਵਾਂਗੇ, ਥੋੜ੍ਹੀ ਜਿਹੀ ਲਾਲ ਮਿਰਚ, ਗਰਮ ਮਸਾਲਾ। ਇਹਦੇ ਵਿੱਚ ਆਪਾਂ ਦੇਗੀ ਮਿਰਚ ਵੀ ਪਾਵਾਂਗੇ, ਇਹਦੇ ਨਾਲ ਹੀ ਬਹੁਤ ਵਧੀਆ ਕਲਰ ਆਣਾ ਸਬਜ਼ੀ ਦਾ ਤੇ ਚਾਂਪ ਦਾ। ਥੋੜ੍ਹੀ ਜਿਹੀ ਆਪਾਂ ਹਲਦੀ ਵੀ ਪਾਵਾਂਗੇ ਵਿੱਚ। ਸਭ ਤੋਂ ਭੁੰਨਿਆ ਹੋਇਆ ਜੀਰਾ, ਜਿਹਦੇ ਨਾਲ ਸਾਰਾ ਟੇਸਟ ਆਉਣਾ ਆ, ਬਹੁਤ ਵਧੀਆ ਟੇਸਟ ਆਉਂਦਾ ਇਹਦੇ ਨਾਲ, ਭੁੰਨਿਆ ਹੋਏ ਜੀਰੇ ਨਾਲ ਬਹੁਤ ਸਵਾਦ ਬਣਦੀ ਆ। ਇਹਨੂੰ ਆਪਾਂ ਹੁਣ ਸਾਰਿਆਂ ਨੂੰ ਆਪਾਂ ਮੈਰੀਨੇਟ ਕਰਨਾ ਆ, ਨਾਲ ਥੋੜ੍ਹਾ ਜਿਹਾ ਸੁੱਕਾ ਧਨੀਆ। ਇਹਨਾਂ ਨੂੰ ਆਪਾਂ ਮਿਕਸ ਕਰਦੇ ਆ।
ਆਹ ਦੇਖੋ ਕਲਰ। ਤੇ ਹੁਣ ਚਾਂਪਾਂ ਇਹਦੇ ਵਿੱਚ ਪਾਵਾਂਗੇ ਤੇ ਆਪਾਂ ਇਹਨਾਂ ਨੂੰ ਮੈਰੀਨੇਟ ਕਰਾਂਗੇ। ਥੋੜਾ ਜਿਹਾ ਆਪਾਂ ਆਇਲ ਵੀ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਮੈਰੀਨੇਟ ਕਰਦੇ ਹਾਂ ਤੇ ਪੰਦਰਾਂ ਮਿੰਟ ਵਾਸਤੇ ਇਹਨਾਂ ਨੂੰ ਆਪਾਂ ਰੱਖ ਦੇਣਾ ਮੈਰੀਨੇਟ ਕਰਕੇ। ਇਹਦੇ ਨਾਲ ਬਹੁਤ ਹੀ ਸੌਫਟ ਹੋ ਜਾਣਗੀਆਂ ਤੇ ਜਿਹੜਾ ਇਹਦਾ ਜਿਹੜਾ ਵੀ ਮਸਾਲਾ ਆਪਾਂ ਪਾਇਆ ਇਹਨਾਂ ਦੇ ਵਿੱਚ, ਇਹ ਸਾਰਾ ਚਾਂਪਾਂ ਦੇ ਵਿੱਚ ਆ ਜਾਏਗਾ ਤੇ ਬਹੁਤ ਵਧੀਆ ਟੇਸਟ ਆਏਗਾ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ। ਤੁਸੀਂ ਇੱਕ ਵਾਰੀ ਜ਼ਰੂਰ ਘਰੇ ਬਣਾ ਕੇ ਦੇਖਿਓ, ਕਮੈਂਟ ਬਾਕਸ 'ਚ ਦੱਸਿਓ ਮੈਨੂੰ ਕਿਸ ਤਰ੍ਹਾਂ ਬਣੀਆਂ। ਜਿੰਨੇ ਤੱਕ ਮੇਰੀ ਵੀਡੀਓ ਦੇਖ ਰਹੇ ਹੋ, ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰੋ ਤੇ ਮੇਰੀ ਵੀਡੀਓ ਪਲੀਜ਼ ਪਲੀਜ਼ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆ ਲਓ ਜੀ, ਆਪਣਾ ਮੈਰੀਨੇਟ ਹੋ ਗਿਆ। ਇਹਨੂੰ ਆਪਾਂ ਹੁਣ ਪੰਦਰਾਂ ਮਿੰਟ ਵਾਸਤੇ ਰੱਖ ਦਿੰਨੇ ਆ। ਆਇਲ ਆਪਣਾ ਉਹੀ ਲਵਾਂਗੇ ਜਿਹੜਾ ਆਇਲ ਆਪਾਂ ਥੋੜਾ ਜਿਹਾ ਆਪਾਂ ਵੱਖਰਾ ਕੱਢ ਲਵਾਂਗੇ, ਜਿੰਨੀ ਕੁ ਲੋੜ ਆਪਾਂ ਨੂੰ ਮਸਾਲੇ ਦੀ ਓਨਾ ਕੁ ਆਇਲ ਰੱਖ ਲਾਂਗੇ। ਤੇ ਆਪਾਂ ਆਇਲ ਦੇ ਵਿੱਚ ਹੁਣ ਆਪਾਂ ਮਸਾਲਾ ਪਾਉਣਾ। ਮਸਾਲਾ ਆਪਣਾ ਪਹਿਲਾਂ ਹੀ ਭੁੱਜਿਆ ਹੋਇਆ ਸੀ, ਤਾਂ ਥੋੜਾ ਹਲਕਾ ਜਿਹਾ ਹਿਲਾਵਾਂਗੇ ਤੇ ਆਪਾਂ ਹੁਣ ਵਿੱਚ ਮਸਾਲੇ ਪਾਵਾਂਗੇ। ਹਲਦੀ ਸਵਾਦ ਅਨੁਸਾਰ, ਦੇਗੀ ਮਿਰਚ ਆਪਾਂ ਮੈਰੀਨੇਟ ਦੇ ਵਿੱਚ ਵੀ ਪਾਈ ਹੋਈ ਆ। ਆਪਾਂ ਸਾਫ ਸਾਫ ਦੇ ਮਸਾਲੇ ਸਾਰੇ ਪਾਵਾਂਗੇ। ਲਾਲ ਮਿਰਚ, ਕਿਉਂਕਿ ਤਿੰਨ ਹਰੀਆਂ ਮਿਰਚਾਂ ਪਾਈਆਂ ਹੋਈਆਂ ਆਪਾਂ ਮਸਾਲੇ ਦੇ ਵਿੱਚ। ਗਰਮ ਮਸਾਲਾ, ਮੇਥੀ ਅੱਧਾ ਕੁ ਚਮਚ। ਇਹ ਪੰਦਰਾਂ ਮਿੰਟ ਹੋ ਗਏ ਆ ਤੇ ਹੁਣ ਆਪਾਂ ਮਸਾਲੇ ਦੇ ਵਿੱਚ ਪਾਵਾਂਗੇ ਇਹਨਾਂ ਨੂੰ। ਮਸਾਲਾ ਵੀ ਆਪਣਾ ਭੁੱਜ ਚੁੱਕਿਆ। ਠੀਕ ਹੈ, ਕਰਾਂਗੇ ਸਾਰਿਆਂ ਨੂੰ। ਮੈਰੀਨੇਟ ਵਾਲਾ ਥੋੜਾ ਜਿਹਾ ਪਾਣੀ ਵਿੱਚ ਪਾਵਾਂਗੇ ਤੇ ਆਪਣੀ ਚਾਂਪ ਬਣ ਕੇ ਬਸ ਪੰਦਰਾਂ ਵੀਹ ਮਿੰਟ ਰੇਜਾ ਦਵਾਵਾਂਗੇ ਤੇ ਆਪਣੀ ਚਾਂਪ ਬਣ ਕੇ ਤਿਆਰ ਹੋ ਜਾਏਗੀ। ਆਹ ਦੇਖੋ ਕਿੰਨਾ ਸੋਹਣਾ ਕਲਰ ਆਇਆ। ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਚਾਂਪ ਦੀ। ਵੇਖੋ ਕਿੰਨੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਈ ਹੈ, ਕਿੰਨੀ ਵਧੀਆ ਖੁਸ਼ਬੂ ਵੀ ਆ ਰਹੀ ਆ ਤੇ ਨੌਨ ਵੈਜ ਤੋਂ ਵੀ ਜ਼ਿਆਦਾ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਆਪਣੀ। ਤੁਸੀਂ ਵੀ ਪਲੀਜ਼ ਇੱਕ ਵਾਰੀ ਜ਼ਰੂਰ ਘਰੇ ਬਣਾ ਕੇ ਦੇਖਿਓ।